ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਸੂਬਾ ਸਿੰਘ ਨਾਲ ਸੰਬੰਧਿਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਸੂਬਾ ਸਿੰਘ ਨੇ ਕਿਸ ਲੇਖਕ ਦੀ ਜੀਵਨੀ ਲਿਖੀ ਤੇ ਇਸ ਵਿੱਚ ਕਿਸ ਨੇ ਉਹਨਾਂ ਦੀ ਮਦਦ ਕੀਤੀ? ਸੂਬਾ ਸਿੰਘ ਨੇ ਦੀਵਾਨ ਸਿੰਘ ਕਾਲੇਪਾਣੀ ਦੀ ਜੀਵਨੀ ਲਿਖੀ। ਇਸ ਵਿੱਚ ਕਾਲੇਪਾਣੀ ਦੀ ਨੂੰਹ ਤੇ ਮਹਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੀ ਮਦਦ ਕੀਤੀ। ਅਲੋਪ ਹੋ ਰਹੇ ਚੇਟਕ ਕਦੋਂ ਪ੍ਰਕਾਸ਼ਿਤ ਹੋਈ? ਉੱਨੀ ਸੌ ਸਤਾਹਠ ਵਿੱਚ। ਅਲੋਪ ਹੋ ਰਹੇ ਚੇਟਕ ਪੁਸਤਕ ਵਿੱਚ ਕਿੰਨੇ ਲੇਖ ਹਨ? ਗਿਆਰਾਂ ਲੇਖ ਹਨ। ਅਲੋਪ ਹੋ ਰਹੇ ਚੇਟਕ ਪੁਸਤਕ ਕਿਸ ਨੇ ਪ੍ਰਕਾਸ਼ਿਤ ਕੀਤੀ? ਲਾਹੌਰ ਬੁੱਕ ਡਿਪੂ ਲੁਧਿਆਣਾ ਦੀ ਨਵੀਂ ਫਰਮ ਸਾਹਿਤ ਸੰਗਮ ਚੰਡੀਗੜ੍ਹ ਦੁਆਰਾ ਪ੍ਰਕਾਸ਼ਿਤ ਹੋਈ। ਸੂਬਾ ਸਿੰਘ ਕਦੋਂ ਅਤੇ ਕਿਸ ਮੁੱਖ ਮੰਤਰੀ ਦੇ ਸਕੱਤਰ ਰਹੇ? ਆਪ ਉੱਨੀ ਸੌ ਬਹੱਤਰ ਵਿੱਚ ਪੰਜਾਬ ਸੈਕਟਰੀਏਟ ਵਿੱਚ ਗਿਆਨੀ ਜ਼ੈਲ ਸਿੰਘ ਦੇ ਪ੍ਰੈਸ ਸਕੱਤਰ ਰਹੇ। ਦੂਜੇ ਸੰਸਾਰ ਯੁੱਧ ਸਮੇਂ ਸੂਬਾ ਸਿੰਘ ਨੂੰ ਕਿਸ ਨੇ ਕੈਦ ਕਰ ਲਿਆ ਸੀ? ਜਾਪਾਨੀਆਂ ਨੇ। ਕੈਦ ਹੋਣ ਸਮੇਂ ਸੂਬਾ ਸਿੰਘ ਕਿਹੜੀਆਂ ਜੇਲ੍ਹਾਂ ਵਿੱਚ ਰਹੇ? ਸਿੰਗਾਪੁਰ ਅਤੇ ਮੁਲਤਾਨ ਦੀਆਂ ਜੇਲ੍ਹਾਂ ਵਿੱਚ। ਸੂਬਾ ਸਿੰਘ ਨੇ ਮੈਟ੍ਰਿਕ ਕਿੱਥੋਂ ਕੀਤੀ? ਬਾਬਾ ਬਕਾਲਾ ਦੇ ਖਾਲਸਾ ਸਕੂਲ ਤੋਂ। ਸੂਬਾ ਸਿੰਘ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਪੰਦਰਾਂ ਮਈ ਉੱਨੀ ਸੌ ਪੰਦਰਾਂ ਨੂੰ ਪਿੰਡ ਊਧੋ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਸੂਬਾ ਸਿੰਘ ਨੇ ਮਾਸਟਰ ਡਿਗਰੀ ਕਿਸ ਵਿਸ਼ੇ ਵਿੱਚ, ਕਿੱਥੋਂ ਅਤੇ ਕਦੋਂ ਪ੍ਰਾਪਤ ਕੀਤੀ? ਆਪ ਨੇ ਮਾਸਟਰ ਡਿਗਰੀ ਗਣਿਤ ਵਿੱਚ ਲਾਹੌਰ ਦੀ ਪੰਜਾਬ ਯੂਨੀਵਰਸਿਟੀ ਤੋਂ ਉੱਨੀ ਸੌ ਉਨਤਾਲੀ ਵਿੱਚ ਪ੍ਰਾਪਤ ਕੀਤੀ। ਸੂਬਾ ਸਿੰਘ ਲੋਕ ਸੰਪਰਕ ਵਿੱਚ ਅਧਿਕਾਰੀ ਕਿੰਨੇ ਸਮੇਂ ਲਈ ਰਹੇ? ਉੱਨੀ ਸੌ ਇਕਾਹਠ ਤੋਂ ਉੱਨੀ ਸੌ ਸਤਾਹਠ ਈਸਵੀ ਤੱਕ। ਆਪ ਦੀ ਪੁਸਤਕ ਹਾਸੇ ਤੇ ਹਾਦਸੇ ਕਦੋਂ ਪ੍ਰਕਾਸ਼ਿਤ ਹੋਈ? ਉੱਨੀ ਸੌ ਤਿਹੱਤਰ ਵਿੱਚ। ਪੰਜਾਬੀ ਹਾਸ ਵਿਅੰਗ ਰਚਨਾ ਨੂੰ ਆਧੁਨਿਕ ਮੁਹਾਂਦਰਾ ਕਿਸ ਨੇ ਬਖਸ਼ਿਆ? ਸੂਬਾ ਸਿੰਘ ਨੇ। ਕੁਸ਼ਤੀਆਂ, ਕੁੱਕੜਾਂ ਦੀਆਂ ਲੜਾਈਆਂ, ਮਰਾਸੀਆਂ ਅਤੇ ਨਕਲੀਆਂ ਦੇ ਕੰਮ ਆਦਿ ਦਾ ਵਰਣਨ ਕਿਸ ਕਿਸ ਪੁਸਤਕ ਵਿੱਚ ਹੈ? ਅਲੋਪ ਹੋ ਰਹੇ ਚੇਟਕ ਵਿੱਚ। ਸੂਬਾ ਸਿੰਘ ਦਾ ਖੇਡ ਸਾਹਿਤ ਨਾਲ ਸੰਬੰਧਿਤ ਲੇਖ ਕਿਹੜਾ ਹੈ? ਕਾਹਨੂੰ ਲੱਭਦੇ ਮੱਲ ਅਖਾੜਿਆਂ ਦੇ। ਸੂਬਾ ਸਿੰਘ ਸ਼੍ਰੋਮਣੀ ਪੱਤਰਕਾਰ ਵਜੋਂ ਕਦੋਂ ਸਨਮਾਨਿਤ ਹੋਏ? ਉੱਨੀ ਸੌ ਪਝੱਤਰ ਈਸਵੀ ਵਿੱਚ। ਕਿਸ ਰਚਨਾ ਵਿੱਚ ਸੂਬਾ ਸਿੰਘ ਨੇ ਜ਼ਿੰਦਗੀ ਦੇ ਗੰਭੀਰ ਪਲਾਂ ਨੂੰ ਹਾਸੇ ਵਿੱਚ ਡੁਬੋ ਕੇ ਪੇਸ਼ ਕੀਤਾ? ਜੀਵਨੀ ਦੀਵਾਨ ਸਿੰਘ ਕਾਲੇਪਾਣੀ। ਹੀਰ ਸੂਬਾ ਸਿੰਘ ਕੀ ਹੈ? ਕਾਵਿ ਰਚਨਾ ਹੈ। ਸੂਬਾ ਸਿੰਘ ਨੇ ਸਾਹਿਤਿਕ ਜੀਵਨ ਕਿਸ ਤੋਂ ਸ਼ੁਰੂ ਕੀਤਾ? ਪੱਤਰਕਾਰੀ ਤੋਂ। ਸੂਬਾ ਸਿੰਘ ਦਾ ਦੇਹਾਂਤ ਕਦੋਂ ਅਤੇ ਕਿੱਥੇ ਹੋਇਆ? ਛੇ ਦਸੰਬਰ ਉੱਨੀ ਸੌ ਇਕਿਆਸੀ ਨੂੰ ਅੰਮ੍ਰਿਤਸਰ ਵਿਖੇ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।